ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦੋਸਤੋ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹ ਅਮ੍ਰਿਤਸਰ ਦੀ ਵੀਡੀਓ ਆ ਔਰ ਇਸ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕਿੱਡਾ ਵੱਡਾ ਹਾਸਾ ਜਿਹੜਾ ਹੋਣ ਤੋਂ ਬਚ ਗਿਆ ਛੋਟੇ-ਛੋਟੇ ਬੱਚੇ ਸਕੂਲ ਦੇ ਆਟੋ ਦੇ ਵਿੱਚ ਆ ਟਰੇਨ ਕਿਸੇ ਵਕਤ ਵੀ ਜਿਹੜਾ ਕੋਈ ਹਾਸਾ ਹੋ ਸਕਦਾ ਸੀ ਟਰੇਨ ਲੰਘ ਗਈ ਫਾੜਕ ਬੰਦ ਹੋ ਗਏ ਇੰਨੀ ਲਾਪਰਵਾਹੀ ਇਹ ਲਾਪਰਵਾਹੀ ਨਾਲੇ ਤੇ ਉਸ ਆਟੋ ਵਾਲੇ ਡਰਾਈਵਰ ਦੀ ਆ ਨਾਲੇ ਉਸ ਮੁਲਾਜ਼ਮ ਦੀ ਆ ਜਿੰਨੇ ਫਾੜਕ ਉਸੇ ਵळे ਬੰਦ ਕਰਦਾ ਮੈਂ ਅਕਸਰ ਦੇਖਦਾ ਰਹਿੰਦਾ ਕਿ ਲੋਕ ਕਿਤੇ ਨਾ ਕਿਤੇ ਜਲਦਬਾਜੀ ਕਰਦੇ ਹੋ ਫਾੜਕ ਬੰਦ ਹੋਣ ਜਾਂਦਾ ਤੇ ਦਵਾ ਦਵ ਥੱਲੇ ਆਉਂਦੀ ਨੰਗੜ ਦੀ ਕਰਦੇ ਆ ਔਰ ਆਪਣੀ ਜਾਨ ਨੂੰ ਕਿਤੇ ਨਾ ਕਿਤੇ ਖਤਰੇ ਵਿੱਚ ਪਾ ਲੈਂਦੇ ਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੋੜੀ ਇਹ ਬੇਵਕੂਫੀ ਨੂੰ ਕੀ ਨਾਮ ਦਵਾਂ ਮੈਂ ਕਿ ਕਿਹੜੀ ਇਹ ਤੁਹਾਨੂੰ ਮਤਲਬ ਕਿਹੜੇ ਨਾਂ ਦੇ ਨਾਲ ਕਿਹੜੇ ਅਵਾਰਡ ਦੇ ਨਾਲ ਤੁਹਾਨੂੰ ਨਵਾਜਿਆ ਜਾਵੇ ਵੀ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ ਕਿਸੇ ਦੀ ਜਾਨ ਨੂੰ ਵੀ ਤੁਸੀਂ ਖਤਰੇ 'ਚ ਪਾ ਦਿੰਦੇ ਤੁਹਾਨੂੰ ਕੋਈ ਕਿਸੇ ਦੇ ਪਰਿਵਾਰ ਨਾਲ ਲੈਣਾ ਦੇਣਾ ਨਹੀਂ ਰੋਜ਼ ਵੀਡੀਓ ਆਉਂਦੀਆਂ ਕਿਤੇ ਨਾ ਕਿਤੇ ਵੱਡੇ-ਵੱਡੇ ਹਾਸੇ ਹੋ ਰਹੇ ਆ ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਥੋੜੀ ਬਹੁਤੀ ਸ਼ਰਮ ਕਰੋ ਕੋਈ ਸਿਆਣੇ ਬਣੋ ਇਹ ਕਿਹੜੇ ਕਾ ਮੂਰਖਾਂ ਵਾਲੇ ਜਿਹੜੇ ਆਪਾਂ ਕਰ ਰਹੇ ਆ ਮੈਂ ਕਈ ਵਾਰੀ ਵੇਖਦਾ ਕਿ ਸਿਆਣੇ ਬਿਆਣੇ ਚੰਗੇ ਭਲੇ ਬੰਦੇ ਜਿਨ੍ਹਾਂ ਨੂੰ ਮਤਲਬ ਸਮਝਾਉਣਾ ਚਾਹੀਦਾ ਬੱਚਿਆਂ ਨੂੰ ਉਹੀ ਲੋਕ ਜਿਹੜੇ ਆ ਤਾਂ ਫਾਲੀਵਲੀ ਫਾੜ ਕੇ ਨਾ ਤੇ ਆ ਬਾੜ ਦੇ ਤਾਂ ਕਿ ਕਿੱਡਾ ਵੱਡਾ ਹਾਸਾ ਹੋ ਜਾਣਾ ਸੀ ਅੱਜ ਤੁਹਾਨੂੰ ਅਕਲ ਨਹੀਂ ਆਈ ਤੁਸੀਂ ਭੁੱਲ ਗਏ ਜੀ ਪਹਿਲਾਂ ਕੀ ਕੁਝ ਹੋਇਆ ਇਹ ਆਪਾਂ ਠੇਕਾ ਲੈ ਲੈ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਣ ਦਾ ਰੋਜ਼ ਪ੍ਰੈਸ 'ਚ ਮੀਡੀਆ 'ਚ ਖਬਰਾਂ ਆਉਂਦੀਆਂ ਇਥੇ ਆ ਹਾਸਾ ਹੋ ਗਿਆ ਇਥੇ ਆ ਹੋ ਗਿਆ ਸਾਨੂੰ ਕੀ ਮਿਲੂਗਾ ਕਿਸੇ ਦੇ ਬੱਚੇ ਦੀ ਜਾਨ ਨੂੰ ਖਤਰੇ 'ਚ ਪਾ ਕੇ ਕਿਸੇ ਦੇ ਪਰਿਵਾਰ ਨੂੰ ਔਰ ਜਿਹੜੇ ਬੱਚੇ ਸਕੂਲਾਂ ਦੇ ਨੇ ਖਾਸ ਕਰਕੇ ਵਾਟਵਾ ਚਕਾਰਾਂ ਚ ਜਿੱਥੇ ਜਾਂਦੇ ਹਨ ਡਰਾਈਵਰਾਂ ਨੂੰ ਥੋੜੀ ਜਿਹੀ ਸਕੂਲ ਵਾਲੇ ਵੀ ਅਕਲਦੇ ਹਨ ਤੇ ਜਿਹੜੇ ਬੱਚਿਆਂ ਦੇ ਪਰਿਵਾਰਕ ਮੈਂਬਰ ਆ ਉਹ ਵੀ ਇਹਨਾਂ ਨੂੰ ਥੋੜਾ ਜਿਆ ਨਾ ਸਬਕ ਦੇਣ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹ ਪੂਰੀ ਗੱਲ ਨੂੰ ਵਾਚ ਕਰਕੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਔਰ ਮੈਂ ਇੱਥੋਂ ਦੇ ਜਿਹੜੇ ਐਮਪੀ ਸਾਹਿਬ ਨੇ ਉਹਨਾਂ ਦੇ ਵੀ ਇਹ ਗੱਲ ਧਿਆਨ ਚ ਲਿਆਉਂਗਾ ਕਿ ਜਿੱਥੇ ਰੇਲਵੇ ਵਾਲਿਆਂ ਦੀ ਲਾਪਰਵਾਹੀ ਹੈ ਉਹਨਾਂ ਖਿਲਾਫ ਵੀ ਕਾਰਵਾਈ ਦੀ ਮੰਗ ਕਰੂੰਗਾ। ਯਾਰ ਤੁਸੀਂ ਚੰਗਾ ਮਤਲਬ ਕੰਮ ਆ ਤੁਹਾਨੂੰ ਕੋਈ ਥੋੜੀ ਜੀ ਨਹੀਂ ਵੀ ਕਿਸੇ ਦੀ ਮਤਲਬ ਉਹ ਜਾਨ ਦੀ ਫਿਕਰ ਨਹੀਂ ਸੋ ਰੱਬ ਦਾ ਵਾਸਤਾ ਇਹ ਬਹੁਤ ਵੱਡਾ ਹਸਾ ਅੱਜ ਹੋ ਜਾਣਾ ਸੀਗਾ ਔਰ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਹੜਾ ਕਿੰਨੀਆਂ ਜਾਨਾਂ ਬਚ ਗਈਆਂ ਔਰ ਰੱਬ ਤੋਂ ਡਰੋ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਜੋ ਕਿ ਇਹਨਾਂ ਨੂੰ ਅਕਲ ਆ ਜੇ ਅੱਗੇ ਤੋਂ ਬਹੁਤ ਬਹੁਤ ਧੰਨਵਾਦ